ਪਿੰਡ ਸੁੱਖਾ ਚੜਾ ਦੀ ਰਹਿਣ ਵਾਲੀ ਮੋਹਪ੍ਰੀਤ, ਜਿਸ ਨੇ ਗੁਰੂ ਨਾਨਕ ਯੂਨੀਵਰਸਿਟੀ ਤੋਂ Law ਦੀ ਡਿਗਰੀ ਕਰਕੇ ਘਰ ਵਾਪਸ ਪਹੁੰਚੇ ਆ, ਉਹਨਾਂ ਦਾ ਇੱਕ ਨਿਵੇਕਲੀ ਕਹਾਣੀ ਆ। ਇੱਕ ਸਧਾਰਨ ਕਿਸਾਨ ਪਰਿਵਾਰ ਦੇ ਵਿੱਚੋਂ ਉਹ ਹੈ ਨਾ, ਜਿਨ੍ਹਾਂ ਨੇ ਆਪਣੀ ਜ਼ਮੀਨ ਜਿਹੜੀ ਆ, ਉਹਨਾਂ ਤੇ ਕੇਸ ਚੱਲ ਰਿਹਾ ਸੀ ਤੇ ਉਹਨਾਂ ਨੇ ਦੇਖਿਆ ਕਿ ਕੇਸ ਚੱਲਣ ਕਰਕੇ ਕਿੰਨੀ ਖੱਜਲ ਖੁਆਰੀ ਹੁੰਦੀ ਆ ਜਾਂ ਫਿਰ ਪੈਸੇ ਕਿੰਨੇ ਲੱਗ ਰਹੇ ਆ। ਉਹਨਾਂ ਨੇ ਸੰਕਲਪ ਲਿਆ ਕਿ ਅਸੀਂ ਡਿਗਰੀ ਕਰਕੇ ਆਪਣਾ ਹੀ ਕੇਸ ਜਿਹੜੇ ਆ ਉਹ ਆਪ ਲੜਾਂਗੇ। ਅੱਜ ਡਿਗਰੀ ਕਰਕੇ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ Dainik Savera ਟੀਮ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੇ ਸਾਡੇ ਘਰ ਆ ਕੇ ਮੇਰੇ ਤੋਂ ਮੇਰੀ ਇੰਟਰਵਿਊ ਲੈ ਰਹੇ ਨੇ। ਮੇਰਾ ਨਾਮ ਮੋਹਪ੍ਰੀਤ ਕੌਰ ਹੈ। ਮੈਂ LLB 5th semester ਦੇ ਵਿੱਚੋਂ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੁਆਰਾ ਲਈ ਗਈ ਪ੍ਰੀਖਿਆ ਦੇ ਵਿੱਚੋਂ ਕਾਲਜ ਵਿੱਚੋਂ Second Position ਹਾਸਲ ਕੀਤੀ ਹੈ। ਯੂਨੀਵਰਸਿਟੀ ਲੈਵਲ 'ਤੇ ਵੀ Second Position ਹਾਸਲ ਕੀਤੀ ਹੈ। ਇਸ ਵਿੱਚ ਮੈਂ ਆਪਣੇ ਮਾਤਾ ਪਿਤਾ ਦਾ, ਆਪਣੇ ਭਰਾ ਦਾ ਅਤੇ ਹੋਰ ਸਾਕ ਸੰਬੰਧੀਆਂ ਦਾ, ਮੇਰੇ ਦਾਦਾ ਦਾਦੀ, ਪਰਮਾਤਮਾ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਮੁਕਾਮ 'ਤੇ ਪਹੁੰਚਾਇਆ।
ਜੇ ਗੱਲ ਕੀਤੀ ਜਾਵੇ ਤੇ ਤੁਹਾਨੂੰ ਇਹ ਕਿਵੇਂ ਲੱਗਿਆ ਕਿ ਆਪਾਂ ਸਿਰਫ Law ਹੀ ਕਰਨਾ ਵਾ?
ਹਾਂਜੀ, ਜਦੋਂ ਤੋਂ ਮੇਰਾ ਜਨਮ ਹੋਇਆ ਆ, ਉਦੋਂ ਤੋਂ ਹੀ ਮੇਰੇ ਮੰਮੀ ਪਾਪਾ ਜਿਹੜੇ ਆ ਕੇਸ ਲੜ ਰਹੇ ਸੀ ਅਤੇ ਉਦੋਂ ਤੋਂ ਮੇਰਾ ਇੰਟਰਸਟ ਸੀ ਕਿ ਮੈਂ Law ਦੀ ਪੜ੍ਹਾਈ ਕਰਾਂ ਅਤੇ ਆਪਣੇ ਪਰਿਵਾਰ ਨੂੰ ਵੀ ਇਨਸਾਫ ਦਿਵਾਵਾਂ ਅਤੇ ਨਾਲ ਗਰੀਬ ਲੋਕਾਂ ਨੂੰ ਵੀ ਇਨਸਾਫ ਦਿਵਾਵਾਂ। ਇਸ ਕਰਕੇ ਮੇਰਾ ਇੰਟਰਸਟ ਸੀ ਕਿ ਮੈਂ Law ਦੀ ਪੜ੍ਹਾਈ ਕਰਕੇ ਜੱਜ ਬਣਾ ਅਤੇ ਨਾਲ ਗਰੀਬ ਲੋਕਾਂ ਨੂੰ, ਹੋਰ ਜ਼ਿਮੀਂਦਾਰ ਪਰਿਵਾਰਾਂ ਨੂੰ ਦੇ ਨਾਲ ਇਨਸਾਫ ਕਰ ਸਕਾਂ।
ਹੁਣ ਜੱਜ ਦੀ ਜਿਹੜੀ ਆ ਸਟਰਗਲ ਹਲੇ ਜਾਰੀ ਹੈ?
ਹਾਂਜੀ, ਜੱਜ ਦੀ ਪੜ੍ਹਾਈ ਮੈਂ ਉਹਦੇ ਵਾਸਤੇ ਮੈਂ ਪ੍ਰਪੇਅਰ ਕਰ ਰਹੀ ਹਾਂ ਅਤੇ ਜਲਦੀ ਹੀ ਜਦੋਂ ਐਗਜ਼ਾਮ ਨਿਕਲੂਗਾ ਦਊਂਗੀ।
ਜੇ ਗੱਲ ਕੀਤੀ ਜਾਵੇ ਤੁਹਾਡੀ ਐਜੂਕੇਸ਼ਨ ਦੀ, ਕਿੱਥੇ ਕਿੱਥੇ ਪੜ੍ਹੇ ਹੋ ਤੇ?
ਮੈਂ ਸ਼ੁਰੂ ਦੇ ਵਿੱਚੋਂ ਜਿਹੜੀ ਮੇਰੀ ਮੁੱਢਲੀ ਪੜ੍ਹਾਈ ਸੀ, ਮੈਂ ਸਰਕਾਰੀ ਸਕੂਲ ਤੋਂ, ਆਪਣੇ ਪਿੰਡ ਦੇ ਸਰਕਾਰੀ ਸਕੂਲ ਤੋਂ ਹੀ ਕੀਤੀ ਸੀ। ਉਸ ਤੋਂ ਬਾਅਦ ਮੈਂ MBBS ਵਾਸਤੇ ਵੀ ਪ੍ਰਪੇਅਰ ਕੀਤਾ ਸੀ। ਉਸ ਤੋਂ ਬਾਅਦ ਫਿਰ ਮੈਂ BA ਦੀ ਪੜ੍ਹਾਈ ਕੀਤੀ ਸੀ RR Bawa DAV college for girls Batala ਤੋਂ। ਹੁਣ ਮੈਂ ਸੈਂਟ ਸੋਲਜਰ ਤੋਂ Law ਦੀ ਡਿਗਰੀ ਕੀਤੀ ਹੈ।
ਜੇ ਗੱਲ ਕੀਤੀ ਜਾਵੇ ਤੇ ਤੁਹਾਡੇ ਜਿਹੜੇ ਕਲਾਸਮੇਟ ਲੜਕੀਆਂ ਸੀ, ਉਹਨਾਂ ਦਾ ਕਿੱਦਾਂ ਦਾ ਸਹਿਯੋਗ ਰਿਹਾ ਤੁਹਾਡੇ ਨਾਲ ਜਾਂ ਫਿਰ ਪ੍ਰਪੇਅਰ ਕਰਦੀਆਂ ਸੀ ਤੁਹਾਨੂੰ?
ਹਾਂਜੀ, ਵੈਸੇ ਮੇਰੀਆਂ ਸ਼ੁਰੂ ਤੋਂ ਜ਼ਿਆਦਾ ਫਰੈਂਡਸ ਨਹੀਂ ਰਹੀਆਂ, ਹਮੇਸ਼ਾ ਤੋਂ ਦੋ ਚਾਰ ਹੀ ਰਹੀਆਂ ਅਤੇ ਉਹਨਾਂ ਨੇ ਮੇਰੇ ਵਰਗੀਆਂ ਹੀ ਉਹ ਵੀ ਇੱਦਾਂ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਸੀ। ਉਹਨਾਂ ਨੇ ਵੀ ਮੇਰੇ ਨੋਟਸ ਵਗੈਰਾ ਬਣਾਉਣ ਦੇ ਵਿੱਚ ਹੈਲਪ ਕੀਤੀ। ਜੇ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਤਾਂ ਉਹ ਮੈਨੂੰ ਦੇ ਦਿੰਦੀਆਂ ਸੀ।
ਜੇ ਗੱਲ ਕੀਤੀ ਜਾਵੇ ਮਾਂ-ਬਾਪ ਦਾ, ਤੁਹਾਨੂੰ ਕਿੱਦਾਂ ਦਾ ਸਹਿਯੋਗ ਰਿਹਾ?
ਮਾਤਾ ਪਿਤਾ ਦਾ ਸਹਿਯੋਗ ਤਾਂ ਸਭ ਨਾਲੋਂ ਵੱਧ ਹੁੰਦਾ ਵਾ। ਘਰ ਕੁਛ ਵੀ ਨਾ ਹੋਵੇ ਤੇ ਫਿਰ ਵੀ ਪਿਤਾ ਸਾਰੀਆਂ ਰੀਝਾਂ ਪੂਰੀਆਂ ਕਰਕੇ ਦਿੰਦਾ। ਕਦੀ ਵੀ ਉਹਨਾਂ ਨੇ ਪੈਸੇ ਬਾਰੇ ਮੈਨੂੰ ਨਹੀਂ ਮਨ੍ਹਾ ਕੀਤਾ। ਹਮੇਸ਼ਾ ਤੋਂ ਕੋਈ ਵੀ ਉਹਨਾਂ ਦੀ ਚੀਜ਼ ਰਹਿ ਜਾਵੇ ਭਾਵੇਂ, ਪਰ ਮੇਰੀਆਂ ਸਟੱਡੀ ਵਾਸਤੇ, ਮੇਰੇ ਕੱਪੜਿਆਂ ਵਾਸਤੇ, ਸ਼ੂਜ਼ ਵਾਸਤੇ ਸਾਰਾ ਕੁਛ ਮੈਨੂੰ ਦਿੱਤਾ। ਮੇਰੀ ਮਾਤਾ ਨੇ ਬਹੁਤ ਸਹਿਯੋਗ ਕੀਤਾ। ਉਹਨਾਂ ਨੇ ਘਰ ਦੇ ਕੰਮ ਵਿੱਚ ਵੀ ਮੇਰੇ ਨੂੰ ਕਦੀ ਨਹੀਂ ਕਿਹਾ ਕਿ ਤੁਸੀਂ ਕਰੋ, ਉਹਨਾਂ ਨੇ ਖੁਦ ਹੀ ਕੀਤਾ। ਮੇਰੇ ਕੋਲੋਂ ਕੁਝ ਵੀ, ਮੇਰੀ ਜ਼ਿੰਦਗੀ 'ਚ ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਬਹੁਤ ਸਾਰੇ ਮਾਂ-ਬਾਪ ਆ ਜਿਹੜੇ ਕਹਿੰਦੇ ਆ ਕਿ ਲੜਕੀਆਂ ਨੂੰ ਘਰ ਤੋਂ ਬਾਹਰ ਨਹੀਂ ਕੱਢਣਾ, ਪੜ੍ਹਾਉਣਾ ਨਹੀਂ ਆ, ਜਾਂ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ, ਉਹਨਾਂ ਬੱਚਿਆਂ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ?
ਮਾਤਾ ਪਿਤਾ ਜੋ ਵੀ ਕਹਿੰਦੇ ਆ ਬੱਚੇ ਦੇ ਭਲੇ ਵਾਸਤੇ ਹੀ ਕਹਿੰਦੇ ਆ। ਸਾਡੇ ਮਾਤਾ ਪਿਤਾ ਵੀ ਜੋ ਸਾਨੂੰ ਕਹਿੰਦੇ ਆ, ਅਸੀਂ ਹਮੇਸ਼ਾ ਪੋਜ਼ੀਟਿਵਲੀ ਲਿਆ ਉਹਨਾਂ ਨੂੰ ਅਤੇ ਉਹਨਾਂ ਨੇ ਜਿੰਨਾ ਸਾਡੇ ਉੱਪਰ ਭਰੋਸਾ ਕੀਤਾ, ਅਸੀਂ ਉਹਨਾਂ ਤੋਂ ਦੁੱਗਣਾ ਤਿੱਗਣਾ ਕਰਕੇ ਮੋੜਿਆ ਵਾਪਸ। ਕਦੀ ਵੀ ਉਹਨਾਂ ਦੇ ਭਰੋਸੇ ਨੂੰ ਅਸੀਂ ਟੁੱਟਣ ਨਹੀਂ ਦਿੱਤਾ ਅਤੇ ਨਾ ਮੈਂ ਕਦੀ ਉਹਨਾਂ ਨੂੰ ਕਿਹਾ ਹੀ ਆ ਕਿ ਆਹ ਕਿਉਂ ਕਿਹਾ ਤੁਸੀਂ, ਆਹ ਕਿਉਂ ਕਿਹਾ। ਜੋ ਵੀ ਕਿਹਾ ਉਹਨਾਂ ਨੇ, ਮੈਂ ਹਮੇਸ਼ਾ ਖਿੜੇ ਮੱਥੇ ਮੰਨਿਆ।
ਹੁਣ ਇੱਕ ਘਰ ਦੇ ਵਿੱਚ ਦੋ ਵਕੀਲ ਬਣ ਗਏ।
ਹਾਂਜੀ।
ਤੇ ਬ੍ਰਦਰ ਜਿਹੜੇ ਆ, ਉਹਨਾਂ ਦਾ ਸਹਿਯੋਗ ਕਿੱਦਾਂ ਦਾ?
ਮੇਰੇ ਭਰਾ ਦਾ ਬਹੁਤ ਵਧੀਆ ਸਹਿਯੋਗ ਆ। ਉਹਨਾਂ ਨੇ ਮੈਨੂੰ ਹਮੇਸ਼ਾ ਆਪਣੇ ਭਰਾ ਵਾਂਗ ਰੱਖਿਆ ਆ। ਮੇਰੇ ਮਾਰਗਦਰਸ਼ਕ ਨੇ। ਮੈਨੂੰ ਸਹੀ ਰਾਹ ਦਿਖਾਉਣ ਵਿੱਚ ਹਮੇਸ਼ਾ ਇਹਨਾਂ ਨੇ ਮਦਦ ਕੀਤੀ ਆ। ਹਮੇਸ਼ਾ ਕਈ ਵਾਰ ਜ਼ਿੰਦਗੀ 'ਚ ਰੋਕ ਟੋਕ ਵੀ ਸਭ ਤੋਂ ਜ਼ਿਆਦਾ ਕਰਦੇ, ਪਰ ਹਮੇਸ਼ਾ ਮੈਂ ਪੋਜ਼ੀਟਿਵਲੀ ਲਿਆ ਅਤੇ ਜਿੰਨੀ ਵੀ ਕੀਤੀ ਇਹਨਾਂ ਨੇ ਸਹੀ ਕੀਤੀ ਆ, ਮੇਰੇ ਭਲੇ ਵਾਸਤੇ ਕੀਤੀ, ਹਮੇਸ਼ਾ ਮੈਨੂੰ ਸਹੀ ਰਾਹ ਦਿਖਾਇਆ ਇਹਨਾਂ ਨੇ।
ਹੁਣ ਲੜਕੀਆਂ ਜਿਹੜੀਆਂ ਵਾ, ਬਹੁਤ ਜ਼ਿਆਦੀਆਂ ਬੰਦਿਸ਼ਾਂ ਹੁੰਦੀਆਂ ਕਿ ਇਸ ਤਰ੍ਹਾਂ ਦੇ ਕੱਪੜੇ ਨਹੀਂ ਪਾਉਣੇ, ਇਸ ਤਰ੍ਹਾਂ ਦੇ, ਬਿਲਕੁਲ ਤੁਸੀਂ ਲੜਕਿਆਂ ਵਰਗੇ ਹੋ।
ਹਾਂਜੀ, ਬੰਦਿਸ਼ਾਂ ਦਾ ਜਿੱਦਾਂ ਵੀ ਆ, ਮੈਂ ਖੁਦ ਹੀ ਹਾਂ, ਮੇਰੇ 'ਤੇ ਕੋਈ ਬੰਦਿਸ਼ ਨਹੀਂ ਆ। ਬਾਕੀ ਮੈਂ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੀ ਹਾਂ, ਜੋ ਵੀ ਆ ਮੈਂ ਸਿੱਖ ਪ੍ਰਿੰਸੀਪਲਸ ਨੂੰ ਫੋਲੋ ਕਰਦੀ ਹਾਂ ਅਤੇ ਗੁਰੂ ਮਹਾਰਾਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਾਂ ਨੂੰ ਫੋਲੋ ਕਰਦੀ ਹਾਂ। ਉਹਨਾਂ ਨੇ ਜਿੱਦਾਂ ਦਾ ਜੀਵਨ ਜਾਚ ਸਾਨੂੰ ਬਖਸ਼ੀ ਆ, ਮੈਂ ਉੱਦਾਂ ਦੀ ਹੀ ਜੀਵਨ ਜਾਚ ਜਿਊਣਾ ਚਾਹੁੰਦੀ ਹਾਂ। ਉਹਨਾਂ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੀ ਹਾਂ। ਇਹ ਵੀ ਸੋਚਦੀ ਹਾਂ ਕਿ ਇਹ ਰਾਹ ਦੇ ਉੱਤੇ ਜਾ ਕੇ ਆਪਣੀ ਕੌਮ ਨੂੰ, ਗਰੀਬ ਲੋਕਾਂ ਨੂੰ, ਆਪਣੇ ਧਰਮ ਨੂੰ ਇਨਸਾਫ ਦਿਵਾ ਸਕਾਂ ਅਤੇ ਇਹਨਾਂ ਦਾ ਨਾਮ ਉੱਚਾ ਕਰ ਸਕਾਂ।
ਤੁਸੀਂ ਦੇਖ ਸਕਦੇ ਹੋ ਕਿ ਹੌਸਲੇ ਬੜੇ ਬੁਲੰਦ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ। ਮੋਹਪ੍ਰੀਤ ਦੇ ਬ੍ਰਦਰ ਜਿਹੜੇ ਆ ਮਹਿਕਪ੍ਰੀਤ, ਉਹ ਵੀ ਸਾਡੇ ਨਾਲ ਨੇ, ਜਿਨ੍ਹਾਂ ਨੇ ਮਹਿਜ਼ 21 ਸਾਲ ਦੀ ਉਮਰ ਵਿੱਚ LLB ਕਰਕੇ ਤੇ ਇੱਕ ਬੜਾ ਵੱਡਾ ਮੁਕਾਮ ਹਾਸਲ ਕੀਤਾ। ਗੱਲਬਾਤ ਕਰਾਂਗੇ। ਤੁਹਾਡੀ ਪਹਿਲਾਂ ਤੋਂ ਪੜ੍ਹਾਈ ਕਿੱਥੇ ਰਹੀ, ਕਿਸ ਤਰੀਕੇ ਦੀ ਰਹੀ ਤੇ ਹੁਣ ਕਿਹੜਾ ਮੁਕਾਮ ਹਾਸਲ ਕੀਤਾ?
ਮੇਰਾ ਨਾਮ ਮਹਿਕਪ੍ਰੀਤ ਸਿੰਘ ਆ, ਪੁੱਤਰ ਸਰਦਾਰ ਮੁਖਤਿਆਰ ਸਿੰਘ, ਪਿੰਡ ਸੁੱਖਾ ਚੜਾ ਦਾ ਰਹਿਣ ਵਾਲਾ ਹਾਂ। ਮੈਂ ਆਪਣੀ ਇਨੀਸ਼ੀਅਲ ਜਿਹੜੀ ਸਟੇਜ ਦੀ ਸਟੱਡੀ ਦੀ, ਉਹ ਮੈਂ ਆਪਣੇ ਸਰਕਾਰੀ ਸਕੂਲ ਪਿੰਡ ਦੇ ਤੋਂ ਹੀ ਸ਼ੁਰੂ ਕੀਤੀ ਆ ਅਤੇ ਨੈਕਸਟ ਵਨ ਮੈਂ ਸੰਤ ਬਾਬਾ ਹਜ਼ਾਰਾ ਸਿੰਘ ਦੇ ਵਿੱਚ ਸਟੱਡੀ ਕੀਤੀ ਆ। ਉਸ ਤੋਂ ਅੱਗੇ ਮੈਂ ਕੀਤੀ ਆ Baring Collegiate Senior Secondary School Batala ਅਤੇ then Saint Soldier Law College Jalandhar.
ਅਤੇ ਇਹਨਾਂ ਵਿੱਚ ਮੈਂ ਆਪਣੀ ਜਿਹੜੀ ਆ ਸਟੱਡੀ ਕੀਤੀ ਹੋਈ ਹੈ।
ਹੁਣ ਇਸ ਟਾਈਮ ਜਿਹੜੇ ਤੁਸੀਂ ਪ੍ਰੈਕਟਿਸ ਕਿੱਥੇ ਕਰ ਰਹੇ ਹੋ?
Practice Punjab and Haryana High Court ਮੈਂ ਪ੍ਰੈਕਟਿਸ ਕਰ ਰਿਹਾ ਇਸ ਟਾਈਮ।
ਤੁਹਾਡੀ ਸਿਸਟਰ ਨੇ ਇੱਕ ਨਾਮਣਾ ਖੱਟਿਆ ਵਾ, ਕੀ ਕਹਿਣਾ ਚਾਹੋਗੇ?
ਮੇਰੀ ਸਿਸਟਰ ਦੀ ਇੱਕ ਉਹਨਾਂ ਦੇ ਪ੍ਰਿੰਸੀਪਲ ਵਗੈਰਾ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਸਿਧਾਂਤ ਕਹਿ ਸਕਦੇ ਹਾਂ ਜਿਹਨਾਂ ਨੂੰ ਲਾਈਫ ਦੇ ਵਿੱਚ, ਉਹ ਉਹਨਾਂ ਦੇ ਥੋੜ੍ਹੇ ਸਖਤ ਆ ਮੁੱਢ ਤੋਂ ਹੀ। ਨਾ ਤਾਂ ਮੈਂ ਕੀਤੇ ਆ, ਮੈਂ ਇਹਦੇ ਬਾਰੇ ਕੁਛ ਕਹਿ ਨਹੀਂ ਸਕਦਾ। ਉਹ ਮਤਲਬ ਕਿ ਚਲੋ ਆਪਾਂ ਤਾਂ ਥੋੜ੍ਹਾ ਬਹੁਤਾ ਮਾਰਗਦਰਸ਼ਨ ਕਰ ਸਕਦੇ ਹਾਂ ਉਹਨਾਂ ਨੂੰ, ਐਡਵਾਈਸ ਦੇ ਸਕਦੇ, ਬਾਕੀ ਅਸੈਪਟ ਕਰਨੀ ਬੰਦੇ ਦੀ ਆਪਣੀ ਰਿਸਪੋਂਸੀਬਿਲਟੀ ਹੁੰਦੀ, ਉਹਨਾਂ ਨੇ ਅਸੈਪਟ ਕਰਨੀ ਕਿ ਨਹੀਂ ਕਰਨੀ। ਪਰ ਉਹਨਾਂ ਨੇ ਅਸੈਪਟ ਕਰਦੇ ਰਹੇ ਸਾਡੀਆਂ ਸਾਰੀਆਂ ਚੀਜ਼ਾਂ, ਇਸ ਕਰਕੇ ਉਹਨਾਂ ਨੇ ਅੱਗੇ ਜੁਡੀਸ਼ਰੀ ਵਾਸਤੇ ਪ੍ਰਪੇਅਰ ਕਰਨ ਡੇ ਆ ਅਤੇ ਮੈਨੂੰ ਲੱਗਦਾ ਵਾ ਕਿ ਉਹ ਕਰਨਗੇ, ਜੁਡੀਸ਼ਰੀ ਕਰੈਕ ਕਰਨਗੇ।
ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ, ਮਾਂ ਬਾਪ ਦਾ ਤੁਹਾਨੂੰ ਕਿੱਦਾਂ ਦਾ ਸਹਿਯੋਗ ਰਿਹਾ?
ਮਾਂ ਬਾਪ ਤਾਂ ਮੁੱਢ ਤੋਂ ਹੀ ਸਹਿਯੋਗ ਰਿਹਾ ਇਹਨਾਂ ਨੇ, ਮਤਲਬ ਕਿ ਜੇ ਕੋਈ ਜਿੱਦਾਂ ਆਮ ਘਰ ਪਰਿਵਾਰ 'ਚ ਗੱਲਾਂ ਬਾਤਾਂ ਹੁੰਦੀਆਂ ਵਾ ਕਿ ਪੈੱਨ ਪੈਨਸਲ ਤੋਂ ਹੀ ਹੋ ਜਾਂਦੀਆਂ ਕਈ ਵਾਰੀ, ਇਹ ਕਰਕੇ ਇਹਨਾਂ ਨੇ ਕਦੀ ਆਪਾਂ ਨੂੰ ਦੂਜੀ ਵਾਰੀ ਮੰਗਣ ਦੀ ਲੋੜ ਨਹੀਂ ਪਈ। ਇਹ ਜਦੋਂ ਆਪਾਂ ਇੱਕ ਵਾਰੀ ਕਿਹਾ ਵਾ ਤਾਂ ਇਹਨਾਂ ਨੇ ਸਾਡੀ ਪਹਿਲੀ 'ਤੇ ਮਤਲਬ ਕਿ ਸਾਨੂੰ ਸਾਰਾ ਕੁਝ ਲੈ ਕੇ ਦਿੱਤਾ।
ਤੁਹਾਨੂੰ Law ਕਰਨ ਦੀ ਜਿਹੜੀ ਆ ਉਹ ਕਿਉਂ ਜ਼ਰੂਰਤ ਪਈ?
ਇਹ ਮੈਨੂੰ ਸਾਡੇ ਥੋੜ੍ਹੇ ਜਿਹਾ ਨਾ ਡਿਸਪਿਊਟ ਚੱਲਦੇ ਸੀ ਲੈਂਡ ਦੇ ਰਿਲੇਟਡ, ਤਾਂ ਕਰਕੇ ਮੈਨੂੰ ਲੱਗਾ ਕਿ ਸਾਨੂੰ ਥੋੜ੍ਹਾ Law ਨੂੰ ਪੜ੍ਹਨਾ ਚਾਹੀਦਾ, ਇਸ ਕਰਕੇ ਮੈਂ ਉਹਦੀ ਪੜ੍ਹਾਈ ਜਿਹੜੀ ਕਰਨੀ ਆਪਣੀ ਚੋਇਸ ਸਹੀ ਸਮਝੀ।
ਹੁਣ ਜਿਸ ਤਰ੍ਹਾਂ ਵੇਖਿਆ ਜਾਵੇ ਕਿ ਤੁਹਾਨੂੰ ਇਹ ਮਹਿਸੂਸ ਹੋਇਆ ਕਿ ਘਰ ਦੇ ਵਿੱਚ ਬਹੁਤ ਜ਼ਿਆਦਾ ਖਰਚੇ ਹੋ ਰਹੇ ਨੇ, ਤੇ ਹੁਣ ਆਮ ਪਬਲਿਕ ਨੂੰ ਕਿਸ ਤਰੀਕੇ ਨਾਲ ਟਰੀਟ ਕਰੋਗੇ ਤੁਸੀਂ?
ਆਮ ਪਬਲਿਕ ਨੂੰ ਚਲੋ ਹੁਣ ਸਾਡੇ ਕੋਲ ਕੇਸ ਆਉਂਦੇ ਆ ਰੋਜ਼, ਮਤਲਬ ਕਲਾਇੰਟ ਵਗੈਰਾ ਆਉਂਦੇ ਰਹਿੰਦੇ ਆ, ਅਤੇ ਆਪਾਂ ਆਮ ਆਪਾਂ ਵਕੀਲ ਦੀ ਤਰ੍ਹਾਂ ਨਹੀਂ ਟਰੀਟ ਕਰਦੇ ਹਰੇਕ ਨੂੰ, ਆਪਾਂ ਆਮ ਦੀ ਤਰ੍ਹਾਂ ਟਰੀਟ ਕਰਦੇ ਹਾਂ ਕਿ ਆਪਾਂ ਵੀ ਆਮ ਲੋਕ ਹਾਂ ਅਤੇ ਅਗਲੇ ਵੀ ਆਮ ਲੋਕ ਆ। ਇਸ ਕਰਕੇ ਆਪਾਂ ਨਾ ਬਹੁਤੀ ਫੀਸ ਦਾ, ਕਈ ਵਾਰੀ ਤਾਂ ਆਪਾਂ ਮੁਫਤ ਵੀ ਕੇਸ ਲੜਦੇ ਹਾਂ, ਇਹ ਕਰਕੇ ਫਰੀ ਆਫ ਕੋਸਟ ਵੀ ਲੜੀਦਾ ਵਾ। ਅਤੇ ਆਪਾਂ ਬਹੁਤੇ ਵਕੀਲ ਦੀ ਤਰ੍ਹਾਂ ਅਤੇ ਐਜ਼ ਐਨ ਐਡਵੋਕੇਟ ਮੈਂ ਨਹੀਂ ਰਹਿੰਦਾ, ਮੈਂ ਆਮ ਪਬਲਿਕ ਦੀ ਤਰ੍ਹਾਂ ਰਹਿੰਦਾ।
ਸੋ ਆਪਾਂ ਇਹਨਾਂ ਦੇ ਵਿਚਾਰ ਜਾਣੇ, ਦੇਖਿਆ ਜਾ ਸਕਦਾ ਹੈ ਕਿ ਦੋਨੋਂ ਭੈਣ ਭਰਾ ਜਿਹੜੇ ਵਾ ਉਹ ਐਡਵੋਕੇਟ ਬਣ ਚੁੱਕੇ ਨੇ। ਕੈਮਰਾਮੈਨ ਸੋਂਦੀ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।